ਹੈਲੋ ਫਰੈਂਡਸ, ਫਰੈਂਡਸ ਸਾਡੀਆਂ ਚੱਲ ਰਹੀਆਂ ਨੇ ਸਮਰ ਵੇਕੇਸ਼ਨਸ। ਫਰੈਂਡਸ, ਅਸੀਂ ਪਾਪਾ ਨੂੰ ਕਿੰਨੇ ਦਿਨਾਂ ਦੇ ਕਹਿ ਰਹੇ ਸੀਗੇ, ਬਟ ਪਾਪਾ ਬਿਜ਼ੀ ਸੀਗੇ ਤੇ ਅੱਜ ਅਸੀਂ ਜਾ ਰਹੇ ਹਾਂ ਕਿਲ੍ਹਾ ਸੈਫ਼ਦੀਪੁਰ। ਅਸੀਂ ਰਸਤੇ 'ਚ ਹੀ ਹਾਂ ਬਸ। ਅਸੀਂ ਹੁਣ ਤੁਹਾਨੂੰ ਉੱਥੇ ਪਹੁੰਚ ਕੇ ਦਿਖਾਵਾਂਗੇ। ਫਰੈਂਡਸ, ਅਸੀਂ ਪਹੁੰਚ ਚੁੱਕੇ ਹਾਂ ਕਿਲ੍ਹਾ ਸੈਫ਼ਦੀਪੁਰ ਹੁਣ ਤੇ ਸਾਨੂੰ ਬਹੁਤ ਐਕਸਾਈਟਮੈਂਟ ਹੋ ਰਹੀ ਹੈ। ਅਸੀਂ ਇੱਥੇ ਫਸਟ ਟਾਈਮ ਵਿਜ਼ਿਟ ਕਰ ਰਹੇ ਹਾਂ। ਇਹ ਬਾਹਰੋਂ ਵੀ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਹੈ। ਹੁਣ ਦੇਖਦੇ ਹਾਂ ਕਿ ਅੰਦਰ ਜਾ ਕੇ ਕਿੰਨਾ ਵਧੀਆ ਹੈ। ਫਰੈਂਡਸ, ਇਸ ਸਾਈਡ ਹਾਰਸ ਰਾਈਡਿੰਗ ਦੀ ਪਾਰਕ ਹੈ। ਇਹ ਪੰਜਾਬੀ ਕਲਚਰ ਟਾਈਪ ਬਣਿਆ ਹੋਇਆ। ਫਰੈਂਡਸ, ਇੱਥੇ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਹੈ। ਅਸੀਂ ਕਾਰ ਪਾਰਕ ਕਰਤੀ ਹੈ ਤੇ ਹੁਣ ਅਸੀਂ ਜਾ ਰਹੇ ਹਾਂ ਅੰਦਰ। ਫਰੈਂਡਸ, ਅਸੀਂ ਇੱਥੇ ਬਹੁਤ ਇੰਜੋਏ ਕਰ ਰਹੇ ਸੀ। ਜੈਦੇਵ ਵੀ ਬਹੁਤ ਮਸਤੀ ਕਰ ਰਿਹਾ ਸੀਗਾ ਤੇ ਇੱਥੋਂ ਦੇ ਕੋਚ ਵੀ ਬਹੁਤ ਵਧੀਆ ਸਵਿਮਿੰਗ ਸਿਖਾਉਂਦੇ ਹੈ। ਨਾਲ ਬਹੁਤ ਵਧੀਆ ਜਿਮ ਬਣੀ ਹੋਈ ਹੈ ਤੇ ਇੱਥੇ ਬੈਕ ਸਾਈਡ ਤੇ ਬਾਸਕਟਬਾਲ ਕੋਰਟ ਵੀ ਹੈ, ਬੈਡਮਿੰਟਨ ਦੀ ਵੀ ਫੈਸਿਲਿਟੀ ਹੈਗੀ ਹੈ। ਇੱਥੋਂ ਦੀ ਲੁੱਕ ਵੀ ਪੁਰਾਣੀ ਹਵੇਲੀ ਟਾਈਪ ਹੈ। ਮੈਨੂੰ ਬਹੁਤ ਅੱਛਾ ਲੱਗਿਆ ਜਾ ਕੇ ਇੱਥੇ। ਫਰੈਂਡਸ, ਇੱਥੋਂ ਦੇ ਕੋਚ ਨੇ ਸਾਨੂੰ ਸਵਿਮਿੰਗ ਦੇ ਕੁਝ ਬੇਸਿਕ ਟਿਪਸ ਵੀ ਦੱਸੇ ਤੇ ਫਿਰ ਅਸੀਂ ਉਹਨਾਂ ਨੂੰ ਟਰਾਈ ਵੀ ਕੀਤਾ ਸੀ। ਫਰੈਂਡਸ, ਇੱਥੇ ਹੁਣ ਤਾਂ ਸਮਰ ਕੈਂਪ ਚੱਲ ਰਿਹਾ ਹੈ। ਉਹਦੀ ਟਾਈਮਿੰਗ ਸਵੇਰੇ ਹੈ ਤੇ ਸ਼ਾਮ ਨੂੰ ਹੈ। ਸਵੇਰੇ ਇੱਥੋਂ ਅੱਠ ਵਜੇ ਸ਼ੁਰੂ ਹੋ ਜਾਂਦਾ ਹੈ ਤੇ ਫਰੈਂਡਸ, ਈਵਨਿੰਗ ਦੀ ਟਾਈਮਿੰਗ ਇੱਥੇ ਹੈਗੀ ਹੈ five to seven P M ਤੇ ਜੇ ਕਿਸੇ ਨੇ ਗੈਸਟ ਐਂਟਰੀ ਲੈਣੀ ਹੋਵੇ ਤਾਂ ਉਹ ਸਵੇਰੇ ਗਿਆਰਾਂ ਵਜੇ ਸ਼ੁਰੂ ਹੁੰਦੀ ਹੈ ਤੇ ਤਿੰਨ ਵਜੇ ਤੱਕ ਦੁਪਹਿਰ ਦੇ। ਫਰੈਂਡਸ, ਕੋਚ ਸਰ ਨੇ ਜੈਦੇਵ ਨੂੰ ਵੀ ਥੋੜ੍ਹੇ ਜਿਹੇ ਬੇਸਿਕ ਸਟੈਪਸ ਸਿਖਾਏ ਤੇ ਬਬਲਿੰਗ ਵਗੈਰਾ ਸਿਖਾਈ। ਫਰੈਂਡਸ, ਹੁਣ ਅਸੀਂ ਵੱਡੇ ਪੂਲ 'ਚ ਆ ਗਏ ਸੀ ਤੇ ਮੰਮੀ ਪਾਪਾ ਨੂੰ ਮੈਂ ਸਵਿਮਿੰਗ ਕਰਕੇ ਵਿਖਾਈ। ਵੈਸੇ ਤਾਂ ਅਸੀਂ ਸਵਿਮਿੰਗ ਸਕੂਲ 'ਚ ਹੀ ਕਰਦੇ ਹਾਂ, ਪਰ ਅੱਜ ਮੈਂ ਮੰਮਾ ਪਾਪਾ ਨੇ ਮੈਨੂੰ ਸਵਿਮਿੰਗ ਕਰਦੇ ਹੋਏ ਪਹਿਲੀ ਵਾਰੀ ਦੇਖਿਆ ਤੇ ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ। ਫਰੈਂਡਸ, ਮੈਨੂੰ ਲੱਗਦਾ ਇੱਥੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਜਾਣਾ ਚਾਹੀਦਾ ਹੈ ਕਿਉਂਕਿ ਇਹ ਬਹੁਤ ਵਧੀਆ ਜਗ੍ਹਾ ਹੈ। ਸਮਰ ਕੈਂਪ ਦੇ ਵਿੱਚ ਇੱਥੇ ਸਵਿਮਿੰਗ ਦੇ ਨਾਲ ਨਾਲ ਹਾਰਸ ਰਾਈਡਿੰਗ ਤੇ ਭੰਗੜਾ ਵੀ ਸਿਖਾਇਆ ਜਾਂਦਾ ਹੈ। ਫਰੈਂਡਸ, ਜੇ ਤੁਸੀਂ ਓਨਲੀ ਸਵਿਮਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਮਰ ਕੈਂਪ ਤੋਂ ਇਲਾਵਾ ਵੀ ਇੱਥੇ ਸਵਿਮਿੰਗ ਦੀਆਂ ਕਲਾਸਿਸ ਜੁਆਇਨ ਕਰ ਸਕਦੇ ਹੋ। ਫਰੈਂਡਸ, ਹੁਣ ਅਸੀਂ ਪੂਲ ਦੇ ਵਿੱਚ ਬਹੁਤ ਇੰਜੋਏ ਕਰਨ ਤੋਂ ਬਾਅਦ ਥੱਕ ਗਏ ਸੀ ਤੇ ਜੈਦੇਵ ਵੀ ਕਹਿਣ ਲੱਗ ਗਿਆ ਸੀਗਾ ਕਿ ਹੁਣ ਬਾਹਰ ਜਾਂਦੇ ਹਾਂ ਫਿਰ। ਫਰੈਂਡਸ, ਹੁਣ ਅਸੀਂ ਪੂਲ ਤੋਂ ਬਾਹਰ ਆ ਗਏ ਹਾਂ ਤੇ ਅਸੀਂ ਬਹੁਤ ਇੰਜੋਏ ਕੀਤਾ। ਮੈਂ ਤੁਹਾਨੂੰ ਇੱਕ ਵਾਰ ਪੂਲ ਦਿਖਾਉਂਦੀ ਹਾਂ।
ਹੋ ਗਈ ਸਵਿਮਿੰਗ?
ਹਾਂਜੀ, ਮਜ਼ਾ ਆਇਆ ਬਹੁਤ।
ਕਿੰਨਾ ਮਜ਼ਾ ਆਇਆ ਇੱਥੇ ਖੜ੍ਹ ਕੇ ਦੱਸ।
ਬਹੁਤ।
ਕਿੰਨਾ ਮਜ਼ਾ ਆਇਆ? ਤੂੰ ਦੱਸ, ਮਜ਼ਾ ਆਇਆ? ਕਿੰਨ ਕਿੰਨਾ ਕੁ ਮਜ਼ਾ ਆਇਆ ਤੁਹਾਨੂੰ? ਬਹੁਤ ਜ਼ਿਆਦਾ।
ਕੱਲ ਫਿਰ ਤੋਂ।